ਕੁਲ ਸਦਿ ਗੁਰੂ ਸਾਹਿਬ ਜੀ ਇੱਥੇ ਆ ਗਏ ਕਰਨ ਦੇ ਕਰਨ ਦੇ ਬਿਨਾਂ ਵਜ੍ਹਾ ਸਟੂਡੈਂਟਸ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਅੱਜ ਦਾ ਜਿਹੜਾ ਸਬੂਤ ਹੈ ਔਰ ਚਲਾਨ ਹੈ ਵੀ ਯੂਨੀਵਰਸਿਟੀ ਦੇ ਅੰਦਰ ਇੱਕ ਸਕੂਟੀ ਦਾ ਚਲਾਨ ਕੱਟਦਾ ਸਿਕਿਉਰਿਟੀ ਨੇ ਸਸਪੈਂਡ ਕਰ ਦੋ ਪੀਐਸਰ ਸਾਰਾ ਕੁਝ ਚੱਲ ਰਿਹਾ ਹੈ ਬਿਨਾਂ ਵਜ੍ਹਾ ਸਭ ਕੋਈ ਮਾਹੌਲ ਖਰਾਬ ਕਰ ਰਿਹਾ ਹੈ ਅੰਦਰ ਆ ਕੇ ਅੰਦਰ ਬਾਰ-ਬਾਰ ਯੂਨੀਵਰਸਿਟੀ ਦਾ ਡਰਾਮ ਕੀ ਹੈ ਬਾਰ-ਬਾਰ ਗੱਡੀਆਂ ਨੂੰ ਰੋਕੇ ਜਾਂ ਸਰ ਕੀਆ ਬਣਾ ਰੱਖਿਆ ਹੈ ਸਟੂਡੈਂਟਾਂ ਦਾ ਦੇਖ ਵੀ ਤਿੰਨ-ਤਿੰਨ ਵਾਰ ਗੱਡੀ ਚੈੱਕ ਕਰਦੇ ਕੋਈ ਕ੍ਰਾਈਮਨਲ ਹੈ ਕੁਝ ਨਹੀਂ ਆਉਂਦੀ ਤਿੰਨ ਵਾਰ ਚੱਕਣ ਦਾ ਬਸ ਸਰ ਸਾਰਾ ਸਟੋਰ ਕਿਸੇ ਕਾਈ ਨਾਲ ਅਸਲੋਂ ਚੱਲਦੇ ਨਹੀਂ ਪਤਾ ਕੀ ਕਰੀਏ ਹੁਣ ਅੱਜ ਇੱਕ ਵਾਰ ਕੁਝ ਨਹੀਂ ਸਰ ਬਿਨਾਂ ਵਜ੍ਹਾ ਸਟੂਡੈਂਟਸ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਅੱਜ ਦਾ ਜਿਹੜਾ ਸਬੂਤ ਹੈ ਔਰ ਚਲਾਨ ਹੈ ਵੀ ਯੂਨੀਵਰਸਿਟੀ ਦੇ ਅੰਦਰ ਇੱਕ ਸਕੂਟੀ ਦਾ ਚਲਾਨ ਕੱਟ ਲਿਆ ਸੈਕਿਉਰਿਟੀ ਨੇ ਸਸਪੈਂਡ ਕਰ ਦੋ ਪੀਸ ਸਾਰਾ ਕੁਝ ਚੱਲ ਰਿਹਾ ਬਿਨਾਂ ਵਜ੍ਹਾ ਸਭ ਕੁਝ ਮਾਹੌਲ ਖਰਾਬ ਕਰ ਰਿਹਾ ਅੰਦਰ ਆ ਗਏ ਅੰਦਰ ਯੂਨੀਵਰਸਿਟੀ ਦਾ ਕੰਮ ਕੀ ਹੈ ਹਰ ਵਾਰ ਗੱਡੀਆਂ ਨੂੰ ਰੋਕੇ ਪੈਂ ਸਰ ਇਹ ਕੀ ਬਣਾ ਰੱਖਿਆ ਹਰ ਦਾ ਦੇ ਰੱਖੀ ਤਿੰਨ ਤਿੰਨ ਵਾਰ ਗੱਡੀ ਚੈੱਕ ਕਰਤੇ ਕੋਈ ਕ੍ਰਾਈਮਨਲ ਹੈ ਹੁਣ ਕੀ ਨਹੀਂ ਆਉਂਦੀ ਸਰ ਕਿਸੇ ਟਾਈਮ ਨਾਲ ਫਿਰ ਅਸਲੋਂ ਚੱਲਦੇ ਨੇ ਉਹ ਵਾਈਟ ਮਿੰਟ ਉਹਦਾ ਕੀ ਕਰੀਏ ਉਹਦਾ ਇੱਕ ਘਟਨਾ ਬਹੁਤ ਨਹੀਂ ਸਰ ਫਿਰ ਉਹਦਾ ਟੀਮ ਦਾ